ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਛਾਪਾ ਜੀ, ਤਹਿਸੀਲ ਮਹਿਲ ਕਲਾਂ ਦਾ ਤੇ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ। ਗੱਲਬਾਤ ਬਾਈ ਨਾਲ ਕਰਾਵਾਂਗੇ, ਘਰ ਦੀ ਬਰੀਡ ਆ ਬਾਈਆਂ ਦੀ। ਅੱਜ ਤੁਹਾਨੂੰ ਨੀਲੀ ਰਾਵੀ ਨਸਲ ਦਾ ਨਗੀਨਾ ਦਿਖਾ ਦਾਂ। ਨਗੀਨਾ ਇਸ ਕਰਕੇ ਕਹਿਤਾ ਕਿਉਂਕਿ ਸਾਰੇ ਮਾਰ ਕੇ ਇਹਦੇ ਪੂਰੇ ਹੈਗੇ ਨੀਲੀ ਰਾਵੀ ਦੇ। ਤੇ ਜਿਹੜਾ ਇਹਦਾ ਬੱਚਾ ਪਾਰ ਵਾਲਾ ਉਹ ਵੀ ਮੂਹਰੇ ਖੜਾ, ਤੇ ਹੋਰ ਵੀ ਬਾਈਆਂ ਕੋਲੇ ਇੱਕ ਕੱਚੀ ਵੀ ਆ ਝੋਟੀ, ਉਹ ਹਜੇ ਠਹਿਰ ਕੇ ਵੇਚਣੀ ਆ ਮੱਝ, ਉਹ ਵੀ ਵਿਕਾਊ ਆ। ਗੱਲਬਾਤ ਤੁਹਾਨੂੰ ਮੇਨ ਇਹ ਝੋਟੀ ਦੀ ਰਹੂਗੀ। ਨੀਲੀ ਰਾਵੀ ਆ ਗਈ ਜਮਾ ਸਾਰੇ ਮਾਰ ਕੇ ਫੁੱਲ। ਨੰਬਰ, ਨਾਮ, ਐਡਰੈਸ ਇਹਦੇ ਸਾਰੀ ਜਾਣਕਾਰੀ ਬਾਈ ਜੀ ਤੋਂ ਲੈ ਕੇ ਦੱਸਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਬਾਈ ਬਾਹਠ ਅੱਠ ਸੌ ਚਾਰ ਤੀਹ ਪੰਜ ਇਕਾਨਵੇਂ ਜੀ।
ਹੂੰ ਬਾਹਠ ਅੱਠ ਚਾਰ ਤੀਹ ਪੰਜ ਇਕਾਨਵੇਂ।
ਇਕਾਨਵੇਂ ਜੀ।
ਪਿੰਡ ਆਪਣਾ ਜੀ?
ਪਿੰਡ ਛਾਪਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਮਹਿਲ ਕਲਾਂ।
ਮਹਿਲ ਕਲਾਂ ਜੀ।
ਓਕੇ ਜੀ।
ਹਾਂਜੀ।
ਤੇ ਬਾਈ ਜੀ ਵਪਾਰ ਦਾ ਕੰਮ ਤਾਂ ਕੋਈ ਹੈ ਨਹੀਂ, ਉਹ ਤਾਂ ਮੈਨੂੰ ਵੀ ਪਤਾ ਲੱਗ ਜਾਂਦਾ, ਕਿਉਂਕਿ ਨੀਲੀ ਰਾਵੀ ਤੇ ਬਾਈ ਨੇ ਕੰਮ ਕੀਤਾ ਇੱਕ ਹੀ ਮੋਹਰਾ ਤਾਂ ਹਨਾ।
ਨਹੀਂ ਨਹੀਂ ਬਾਈ, ਵਪਾਰ ਦਾ ਕੋਈ ਕੰਮ ਨਹੀਂ ਜੀ ਆਪਾਂ। ਹਾਂਜੀ
ਤੇ ਇੱਕ ਤਾਂ ਮੱਝ ਖੜੀ ਹੈਗੀ, ਇਹ ਇਸੇ ਦੀ ਆ ਬਾਈ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਅੱਡੋ ਅੱਡ ਦੀਆਂ ਜੀ।
ਆ ਅੱਛਾ, ਇਹ ਹੋਰ ਲੈਣ ਦੀ ਆ। ਓਕੇ, ਅੱਡੋ ਅੱਡ ਦੀ। ਹਾਂ, ਇਹ ਵੀ ਜਮਾ ਨੀਲੀ ਰਾਵੀ ਪਿਓਰ ਸਾਰੇ ਮਾਰ ਕੇ ਹਨਾ।
ਹਾਂਜੀ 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 ਹਾਂਜੀ
ਵੇਚਣੀ ਤਾਂ ਇਹ ਵੀ ਆਪਾਂ, ਇਹ ਕੱਚੀ ਆ, ਕੱਚੀ ਦੇ ਹਿਸਾਬ ਨਾਲ ਸੰਪਰਕ ਕਰ ਲਿਓ।
ਹਾਂਜੀ
ਤੇ ਮੇਨ ਵੀਡੀਓ ਰਹੂਗੀ ਆ ਝੋਟੀ ਦੀ। ਤੇ ਬਾਈ ਜੀ ਇਹ ਕੈ ਸੂਏ ਆਪਾਂ ਚੋਈ ਆ ਪਹਿਲਾਂ?
ਹਾਂਜੀ। ਇਹ ਦੋ ਸੂਏ ਚੋਈ ਆ ਬਾਈ ਜੀ ਆਪਾਂ।
ਦੋ ਸੂਏ ਚੋਲੀ, ਤੀਜੇ ਸੂਏ ਦੇ ਕਿੰਨੇ ਦਿਨ ਬਾਕੀ ਆ ਹੁਣ ਇਹਦੇ?
ਹਾਂਜੀ, ਤੀਜੇ ਸੂਏ ਨੂੰ ਸੂਣਾ। ਇਹਦੇ ਛੇ ਤਰੀਕ ਨੂੰ ਦਿਨ ਪੂਰੇ ਆ ਬਾਈ।
ਛੇ ਨੂੰ ਦਿਨ ਪੂਰੇ ਹੋਣੇ ਆ। ਅੱਜ ਹੋ ਗਈ ਅਠਾਈ ਤਰੀਕ, ਤੇ ਹਜੇ ਅੱਠ ਤਾਂ ਦਿਨ ਇਹਦੇ ਪਏ ਆ, ਤੇ ਉੱਤੇ ਵੀ ਇਹਨੇ ਲੈਣੇ ਆ।
ਹਾਂਜੀ, ਅਠਾਈ ਤਰੀਕ ਜੀ। ਉੱਤੇ ਵੀ ਬਾਈ ਪੰਜ ਚਾਰ ਦਿਨ ਪਸ਼ੂ ਲੈ ਬਾਈ ਪੂਰਾ ਜੀ।
ਤੇ ਲੇਵਾ ਲੂਵਾ ਬਾਈ ਬਹੁਤ ਕੱਢਦੀ ਆ। ਤੇ ਕੱਟੀ ਇਹਦੀ ਪਾਰ ਵਾਲੇ ਸੂਏ ਦੀ ਮਾੜੀ ਜਿਹੀ ਦਿਖਾ ਦਈਏ। ਆਹ ਦੇਖੋ ਜੀ, ਫੁੱਲ ਮਾਰ ਕੇ ਇਹਦੇ ਵੀ।
ਹਾਂ, ਕੱਟੀ ਦੀ।
ਕੱਟੀ ਦਾ ਨਾਟ ਫੋਰ ਸੇਲ ਆ, ਇਹ ਤਾਂ ਨਹੀਂ ਵੇਚਣੀ।
ਹਾਂਜੀ ਹਾਂਜੀ, ਕੱਟੀ ਸੇਲ ਨਹੀਂ ਹੈਗੀ।
ਓਕੇ ਜੀ। ਆਹ ਦੇਖੋ, ਇਹ ਤਾਂ ਬੱਚਾ ਤੁਹਾਨੂੰ ਦਿਖਾਤਾ ਵੀ ਇਸ ਤਰ੍ਹਾਂ ਦੇ ਬੱਚੇ ਪਾਉਂਦੀ ਆ ਕੱਟੀ।
ਕੱਟੀ ਦਾ ਕੋਈ ਐਮ ਨਹੀਂ ਹੈਗਾ, ਕੋਈ ਐ ਠੰਡੀ ਸੀਲ ਆ ਪੂਰੀ, ਕੋਈ ਐ ਨਹੀਂ, ਜਿਵੇਂ ਮਰਜ਼ੀ ਕੋਈ ਖਿੱਚੀ ਜਾਵੇ, ਕੋਈ ਚੱਕਰ ਨਹੀਂ।
ਤੇ ਫੇਸ ਕਰੋ ਚੈੱਕ ਇਹਦਾ, ਅੱਖ ਤੁਹਾਨੂੰ ਦਿਖਾ ਦਈਏ ਮਣਕਣੀ ਤੇ ਸਿੰਗ ਸਭ ਕੁਝ ਓਰੀਜਨਲ। ਜੇ ਕਹਿਣਾ ਹੁੰਦਾ ਬਾਈ ਕਹਿੰਦੇ ਦੂਜਾ ਸੂਆ ਵੀ ਅਸੀਂ ਕਹਿ ਦਿੰਦੇ, ਪਰ ਨਹੀਂ ਕਹਿਣਾ ਅਸੀਂ, ਤੀਜਾ ਦਾ ਤੀਜੇ।
ਹਾਂ, ਬਾਕੀ ਬਾਈ ਕੱਦ ਕੱਦ ਕਾਠ ਦੀ ਬਹੁਤ ਵੱਡੀ ਹੈਗੀ।
ਇਧਰਲੇ ਪਾਸੇ ਨੂੰ ਕਰ ਦੋ, ਪਰਲੇ ਪਾਸੇ ਚੱਲਿਓ ਇਹਦੇ, ਉਧਰਲੇ ਪਾਸੇ ਚੱਲੋ।
ਤੇ ਮੇ
ਕੱਦ ਕਾਟਣਾ ਇਹਦਾ ਜੀ ਐਕਸਟਰਾ। ਆਹ ਦੇਖੋ,
ਪੂਰਾ ਜੀ, ਮੇਰਾ ਸਾਢੇ ਪੰਜ ਫੁੱਟ ਦਾ ਕੱਦ ਆ ਜੀ ਪੂਰਾ।
ਓਕੇ, ਪੰਜ ਫੁੱਟ ਦੀ ਹਾਈਟ ਇਹਦੀ ਹੈਗੀ ਆ, ਮਗਰਲੇ ਪਾਸੇ ਦਾ ਪੰਜ ਤੋਂ ਵੀ ਪਲੱਸ ਆ, ਵੱਡੇ ਸਾਈਜ਼ ਦੀ ਆ ਗਈ।
ਹਾਂਜੀ, ਪੰਜ ਫੁੱਟ ਅੱਠ ਇੰਚ, ਅੱਠ ਇੰਚ ਦੇ ਕਰੀਬ ਕੱਦ ਆ ਜੀ ਹਾਂ।
ਤੇ ਬਾਈ ਜੀ ਕਿੰਨਾ ਦੁੱਧ ਕੱਢਿਆ ਫਿਰ ਦੂਜੇ ਸੂਏ ਨੇ?
ਦੂਜੇ ਸੂਏ ਬਾਈ ਜੀ ਇਹਦਾ ਅਸੀਂ ਅਠਾਰਾਂ ਉੱਨੀ ਲੀਟਰ ਚ ਹੋਇਆ।
ਅਠਾਰਾਂ ਤੋਂ ਉੱਨੀ ਲੀਟਰ ਚੋਲਿਆ।
ਹਾਂਜੀ, ਐਤਕੀ ਦਾ ਬਾਈ ਵੀਹ ਪਲੱਸ ਦੀ ਉਮੀਦ ਆ ਜੀ।
ਐਤਕੀ ਫਿਰ ਕਿੰਨਾ ਦੇ ਦੂਗੀ?
ਬਾਕੀ ਹੁਣ ਅਗਲੇ ਦੀ ਸ਼ਾਮ ਆ ਵੀਰ, ਜਿਹੋ ਜੀ ਕੋਈ ਚੰਗੀ ਮਾੜੀ ਸ਼ਾਮ ਕਰਦਾ।
ਵੀਹ ਤੋਂ ਪਲੱਸ ਦੀ ਉਮੀਦ ਆ, ਪਰ ਆਪਣਾ ਚੋਇਆ ਵਾ ਹਕੀਕਤ 'ਚ ਹਨਾ।
ਹਾਂਜੀ, ਆਪਣਾ ਚੋਇਆ ਵਾ ਜੀ, ਬੇਸ਼ੱਕ ਦੀ ਕੋਈ ਡੱਬੇ ਮਾਰ ਕੇ ਲੈ ਜਾ, ਆਪਾਂ ਨੂੰ ਕੋਈ ਚੱਕਰ।
ਤੇ ਬਾਕੀ ਦਾ ਮੈਂ ਦੇਖਣ ਵਾਲੇ ਭੈਣ ਭਰਾਵਾਂ ਨੂੰ ਕਹਿ ਰਿਹਾ ਵੀ ਆਮ ਜੀ ਝੋਟੀ ਮੰਨ ਕੇ ਬਾਈਆਂ ਨੂੰ ਫੋਨ ਨਾ ਲਾਇਓ, ਚੰਗੀ ਤੇ ਵੱਡੀ ਤੇ ਬਰੀਡ ਸਾਰਾ ਕੁਝ ਇਹਦੇ ਚ ਆ।
ਹਾਂ ਹਾਂ ਵੀਰੇ, ਕੋਈ ਜਿਵੇਂ ਹੁਣ ਵਿੱਚ ਸ਼ੌਂਕ ਦੇ ਮਾਰ ਆਹ ਅਗਲਾ ਪਿਕਚਰ ਕਰਨ ਦਾ ਮਾਰਾ ਫੋਨ ਲਾ ਲੈਂਦਾ, ਭਰਾ ਬਣਦਾ ਕੋਈ, ਉਹ ਨਾ ਲਾਇਓ।
ਖੋਲ ਉਹ ਨਾ ਲਾਇਓ, ਸਹੀ ਗੱਲ ਆ, ਲੈਣੀ ਉਹੀ ਲਾਇਓ।
ਹਾਂ ਵੀ ਜਿਹਨੇ ਕਿਸੇ ਨੇ ਲੈਣੀ ਆ ਸ਼ੌਂਕੀਆ ਤੌਰ ਤੇ ਬੇਸ਼ੱਕ ਦੀ ਉਹੀ ਬੰਦਾ ਫੋਨ ਲਾਵੇ।
ਤੇ ਗੁਣਾਂ ਨਾਲ ਭਰੀ ਪਈ ਆ ਹਨਾ, ਦੁੱਧ ਦੇ ਗੁਣਾਂ ਨਾਲ ਵੀ, ਨੀਲੀ ਦਾ ਵੀ ਤੇ ਕੱਦ।
ਹਾਂ, ਤਸੱਲੀ ਆ ਬਾਈ, ਘਾਟ ਕਿਸੇ ਪਾਸਿਓਂ ਨਹੀਂ ਹੈਗੀ, ਕੋਈ ਕਮੀ ਨਹੀਂ ਹੈਗੀ।
ਹੂੰ ਖੋਲੋ ਜੀ, ਤੋਰਾ ਕਰਾ ਕੇ ਚੈੱਕ ਇਹਦਾ। ਚੰਗੀ ਹੈ ਜੀ, ਜਰੂਰ ਤੁਹਾਨੂੰ ਤੋਰਾ ਇਹਦਾ ਕਰਾਵਾਂਗੇ ਚੈੱਕ। ਤੇ ਜਿਹੜਾ ਵੀ ਵੀਰ ਲੈ ਗਿਆ ਯਾਦ ਰੱਖੂਗਾ ਝੋਟੀ ਨੂੰ। ਤੇ ਨਾੜਾਂ ਵੀ ਪਿੰਡੇ ਦੇ ਵਿੱਚ ਬਰੀਕ ਪਿੰਡੇ ਦੀ ਇਕੱਲੀ ਇਕੱਲੀ ਨਾੜ ਦਿਖਾਈ ਦਿੰਦੀ ਪਈ ਆਹ ਦੇਖੋ ਜੀ। ਜੇ ਆਪਾਂ ਗੱਲ ਕਰ ਲਈਏ ਸਾਇਜ਼ ਤੁਹਾਨੂੰ ਕਰਾਵਾਂ ਚੈੱਕ। ਵੱਡੇ ਕੱਦ ਕਾਠ ਦੀ ਆਪਾਂ ਤਾਂ ਕਹਿ ਰਹੇ ਹਾਂ ਕਿਉਂਕਿ ਹੈ ਹਕੀਕਤ ਦੇ ਵਿੱਚ ਬਾਈ ਦਾ ਵੀ ਪੌਣੇ ਛੇ ਸਾਢੇ ਪੰਜ ਫੁੱਟ ਕੱਦ ਆ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਿਓ ਬਾਈ ਦੇ ਕੱਦ ਦੇ ਹਿਸਾਬ ਨਾਲ। ਆਹ ਦੇਖੋ ਜੀ, ਤੇ ਥਣ ਲੇਵਾ ਚੰਗਾ। ਹੋਰ ਬਾਈ ਭਾਰ ਪਿੱਛਾ ਸਭ ਓਕੇ ਆ?
ਮੈਂ ਫੁੱਲ ਗਾਰੰਟੀ ਆ ਵੀਰੇ,
ਓਕੇ, ਲੈ ਚਲੋ ਵੀਰੇ। ਵੱਡੇ ਕੱਦ।
ਆਪਾਂ ਘਰ ਤੱਕ ਦੀ ਗਾਰੰਟੀ ਆ ਅਗਲੇ ਦੀ ਬਾਈ, ਕੋਈ ਚੱਕਰ ਨਹੀਂ।
ਓਕੇ ਜੀ, ਆਹ ਦੇਖੋ ਜੀ, ਸਾਈਜ਼ ਕਾਨੂੰਨ ਜਾ ਕੇ ਨਾ ਆਇਓ।
ਆ ਜਾ
ਲੈ ਚਲੋ ਜੀ, ਇਧਰ ਨੂੰ ਕੱਢੋ ਮਾੜੀ ਜੀ।
ਆ ਜਾ ਆ ਜਾ ਆ ਜਾ
ਆਹ ਦੇਖੋ ਜੀ, ਸਾਈਜ਼ ਤੁਹਾਨੂੰ ਕਰਾ ਦਈਏ ਬਾਹਰ ਚੈੱਕ ਇਹਦਾ ਸਮਾਰ ਕੇ। ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਕੇ ਲਿਆਓ ਜੀ, ਮੋੜ ਲਓ, ਮੋੜ ਲਿਓ ਜੀ।
ਆ ਜਾ ਪੁੱਤ,
ਦੇਖੋ ਬਾਕੀ ਦਾ ਬਰੀਕ ਕੁੰਬਲਾ ਤੇ ਕੱਦ ਕਾਠ ਦੀ ਇਹਦੇ ਵਿੱਚ ਇੱਕ ਪਰਸੈਂਟ ਵੀ ਨਹੀਂ ਕਮੀ ਜੀ। ਵੱਡੇ ਸਾਈਜ਼ ਦੀ ਆ ਗਈ। ਥਣ ਲੇਵਾ ਤੁਹਾਨੂੰ ਨੇੜੇ ਤੋਂ ਕਰਾ ਦਈਏ ਚੈੱਕ। ਆਹ ਦੇਖੋ ਜੀ,
ਆ ਜਾ ਪੁੱਤ,
ਪਿੱਠ ਪੁੜਾ ਢਾਈ ਤੋਂ ਤਿੰਨ ਫੁੱਟ ਵਾਂਗੂ ਮੱਝ ਤਾਂ ਤੋਂ ਝੋਟੀ ਚੌੜੀ ਪਈ ਹੈ ਜੀ। ਥਣ ਲੇਵਾ ਮੂਹਰ ਤੋਂ ਕਰਾ ਦਈਏ ਚੈੱਕ।
ਕਰਾ ਦੇ ਕਰਾ ਦੇ।
ਆਹ ਦੇਖੋ ਜੀ, ਚਾਰੇ ਥਣ ਨਿਕਲ ਤੇ ਬਈ ਨੇਚਰ ਦੀ ਬੜੀ ਵਧੀਆ ਹਨਾ, ਸੀਲ ਬੜੀ ਆ ਯਾਰ ਇਹਦਾ।
ਮੈਂ ਕਿਹਾ ਬਾਈ ਪੂਰੀ ਸ਼ੀਲ ਆ, ਕੋਈ ਚੱਕਰ ਹੀ ਨਹੀਂ।
ਹੂੰ ਤੇ ਫਿਰ ਅੱਗੇ ਫਿਰ ਐਤਕੀ ਕਿਹੜਾ ਸੀਮਨ ਲੱਗਿਆ ਬਾਈ ਇਹਦੇ?
ਸੀਮਨ ਵੀਰੇ ਸਰਕਾਰੀ ਲੱਗਿਆ, ਪੂਰਾ ਟੌਪ ਦਾ ਲਵਾਇਆ ਬਾਈ, ਕੋਈ ਐ ਨਹੀਂ ਹੈਗਾ।
ਪੂਰਾ ਟੌਪ ਦਾ ਹੀ ਲਵਾਇਆ ਉਹ ਤੁਹਾਡਾ ਤਾਂ। ਓਕੇ।
ਬਾਕੀ ਆਹ ਤੁਹਾਡੇ ਸਾਹਮਣੇ ਖੜੀ ਆ।
ਹੂੰ ਨਹੀਂ ਸ਼ੌਂਕ ਆ, ਸ਼ੌਂਕ ਦਾ ਮੁੱਲ ਕੋਈ ਨਹੀਂ,
ਇੱਕ ਤਾਂ ਹੁੰਦਾ ਵੀ ਹਾਂ ਬਾਈ ਸ਼ੌਂਕ ਨਾਲ ਹੀ ਕੰਮ ਕਰੇ, ਇਹ ਤਾਂ ਹੁਣ ਬਾਈ ਥੋੜੀ ਜਿਹੀ ਘਰੇ ਢਿੱਲ ਮਿੱਠ ਕਰਕੇ ਮਜਬੂਰੀ ਕਾਰਨ ਵੇਚਣੀ ਪੈ, ਸਾਂਭਣ ਦੇ ਤੋੜੇ ਹੋ ਗਏ।
ਮਜਬੂਰੀ ਕਾਰਨ ਤੇ ਨਹੀਂ ਫਿਰ ਇਹਦਾ ਤਾਂ ਕੋਈ ਮੁੱਲ ਤਾਂ ਹੈ ਹੀ ਨਹੀਂ ਸੀ ਨਾ।
ਇਹ ਇਹ ਚੀਜ਼ਾਂ ਵੇਚਣ ਵਾਸਤੇ ਨਹੀਂ ਸੀਗੀਆਂ ਜੀ, ਬਸ ਇੱਕ ਐਂ ਸਮਝ ਲਓ ਮਜਬੂਰੀ ਵੱਡੀ ਹੋ ਗਈ ਤਾਂ ਵੇਚਣੀ ਪੈ।
ਓਕੇ, ਦੇਖਣ ਵਾਲੇ ਭੈਣ ਭਰਾਵਾਂ ਨੂੰ ਕਹਿ ਰਹੇ ਆ ਬੇਫਿਕਰ ਹੋ ਕੇ ਝੋਟੀ ਲੈਣ ਵਾਲੀ ਝੋਟੀ ਹੈ ਜੀ, ਕਿਉਂਕਿ ਸੈਂਪਲ ਦੇ ਦੇਸੀ ਬੰਦੇ ਘਰ ਦੀ ਝੋਟੀ ਤੁਹਾਨੂੰ ਅੱਜ ਆਪਾਂ ਕਵਰ ਹੂੰ
ਹਾਂ ਬੇਸ਼ੱਕ ਦੀ ਕੋਈ ਚੱਕਰ ਨਹੀਂ। ਹਾਂ ਕੋਈ ਵਪਾਰ ਲੈਣ ਦਾ ਕੰਮ ਨਹੀਂ ਹੈਗਾ ਵੀਰੇ, ਜਿਹਨੂੰ ਮਰਜ਼ੀ ਬੰਦਾ ਪੁੱਛ ਕੇ ਆ ਸਕਦਾ।
ਜਿਹਨੂੰ ਮਰਜ਼ੀ ਪੁੱਛ ਕੇ ਸਕਦੇ।
ਹਾਂ
ਤੇ ਇੱਕ ਝੋਟੀ ਸੀ, ਇੱਕ ਤੁਹਾਨੂੰ ਕਵਰ ਕਰਕੇ ਦੇਤੀ। ਨੰਬਰ ਬਾਈ ਫੇਰ ਬੋਲ ਦਿਓ।
ਵੀਰੇ ਨੰਬਰ ਬਾਹਠ ਅੱਠ ਸੌ ਚਾਰ ਤੀਹ ਪੰਜ ਇਕਾਨਵੇਂ।
ਹੂੰ ਤੇ ਚੰਗੀ ਝੋਟੀ ਤੁਹਾਨੂੰ ਕਵਰ ਕਰਕੇ ਤੇ ਪਿੰਡ ਛਾਪੇ ਤੋਂ ਵੀਡੀਓ ਕਵਰ ਕਰਕੇ ਹਟੇ ਆਪਾਂ। ਚੰਗੀ ਹੈ ਜੀ, ਫੇਸ ਇਹਦਾ ਫੇਰ ਕਰਾ ਦਈਏ ਚੈੱਕ। ਆ ਦੇਖੋ ਚੰਗੀ ਫੇਸ ਕੁਆਲਿਟੀ ਤੇ ਬੱਚਾ ਦੇਖੋ ਮੂਹਰੇ ਖੜਾ ਚੰਗਾ, ਕਰੋ ਜੀ ਚੈੱਕ। ਜੇ ਆਪਾਂ ਗੱਲ ਕਰ ਲਈਏ ਚੰਗੇ ਥਣ ਹਵਾਨੇ ਦੀ ਝੋਟੀ ਹੈ ਤੇ ਚੰਗੀ ਕੱਦ ਕਾਠ ਦੀ ਆ। ਤੇ ਇੱਕ ਝੋਟੀ ਤੁਹਾਨੂੰ ਨੀਲੀ ਰਾਵੀ ਨਸਲ ਦੀ ਦਿਖਾਤੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਡਿਮਾਂਡ ਬਾਈ ਫਿਰ ਇਹਦੀ ਕੀ ਆ ਗਈ?
ਡਿਮਾਂਡ ਬਾਈ ਫੋਨ ਤੇ ਕਰ।
ਜਾਇਜ਼ ਹੋਊ ਜਮਾ ਝੋਟੀ ਦੇ ਹਿਸਾਬ ਨਾਲ ਜਮਾ ਜਾਇਜ਼ ਡਿਮਾਂਡ।
ਹਾਂ ਜਾਇਜ਼ ਹੋਊ, ਝੋਟੀ ਦੇ ਹਿਸਾਬ ਨਾਲ ਹੋਊਗਾ ਵੀਰ। ਦੇਖ ਜਿਹੜੇ ਬੰਦਾ ਦਾ ਸ਼ੌਂਕ ਹੋਊਗਾ ਉਹਨੂੰ ਤਾਂ ਕਹਿਣ ਦੀ ਜ਼ਰੂਰਤ ਹੀ ਨਹੀਂ ਪੈਣੀ।
ਹੂੰ ਹੂੰ ਹਾਂ, ਸ਼ੌਂਕੀਆ ਚੀਜ਼ ਰੱਖਣ ਵਾਲੀ ਆ।
ਹਾਂ ਸ਼ੌਂਕੀਆ ਚੀਜ਼ ਰੱਖਣੇ, ਬਾਕੀ ਸਾਊ ਠੰਡੀ ਸੀਲ ਆ, ਜਿਹੜਾ ਮਰਜ਼ੀ ਚੋਵੇ, ਕੋਈ ਚੱਕਰ ਨਹੀਂ।
ਹੂੰ ਓਕੇ, ਮੁੱਲ ਇਹਦਾ ਫੋਨ ਤੇ ਹੋਊ, ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ ਜੀ।